ਠੀਕ ਆ ਕੌਣ?
ਉਹ ਤੁਮ ਚਮਕੌਰ।
ਚਮਕੌਰ ਜੀ।
ਹਾਂ, ਆ ਵੇਖ, ਸਾਡੇ ਬੱਚੇ ਘਰੇ ਸੀਗੇ ਇਹਨਾਂ ਦੇ, ਲੈ ਇਹੋ ਜਿਹੇ ਕੰਮ।
ਮਾੜੀ ਗੱਲ ਹੈ ਤਾਂ ਬਹੁਤ ਮਾੜੀ ਗੱਲ ਹੈ।
ਹਾਂ ਹਾਂ
ਧਮਕੀਆਂ ਦਿੰਦਾ ਉਹਨਾਂ ਨੂੰ ਆ ਕੇ ਬੱਚਿਆਂ ਨੂੰ।
ਹੂੰ।
ਹਾਂ
ਅਸੀਂ ਘਰੇ ਹੈ ਨਹੀਂ ਸੀਗੇ।
ਕੋਈ ਨਹੀਂ, ਮੈਂ ਕਰਦਾ ਇਹਨਾਂ ਨਾਲ ਗੱਲ।
ਗਾਲਾਂ ਵੀ ਕੱਢੀਆਂ ਡੈਡੀ ਨੂੰ ਜੀ।
ਹਾਂ
ਕੋਈ ਨਹੀਂ।
ਸਰ, ਜਿੰਦਾ ਔਨ ਡਿਊਟੀ ਪੁਲਿਸ ਹੈ, ਦਾਰੂ ਨਹੀਂ ਪੀ ਸਕਦੀ।
ਇਹ ਗੱਲ ਕੀ ਹੋਈ ਸੀ? ਮੈਨੂੰ ਗੱਲ ਗੱਲ ਕੀ ਹੋਈ ਸੀ, ਗੱਲ ਦੱਸੋ
ਸਾਰੀ ਗੱਲ
ਗੱਲ ਨੀ, ਉਹ ਘਰੇ ਆਇਆ ਜੀ ਹੈਂ, ਤੇ ਉਹ ਕਹਿੰਦਾ ਤੇਰੇ ਡੈਡੀ ਕਿੱਥੇ, ਸਾਲੇ ਦੇ ਚਪੇੜੇ ਲਾਉਣੇ ਹੈ
ਆਰਾਮ ਨਾਲ। ਹਾਂ ਹਾਂ।
ਚਲੋ ਕੁੱਟ ਕੇ ਲੈ ਕੇ ਜਾਣ ਵਾਲਾ ਉਹਨੂੰ ਥਾਣੇਦਾਰ।
ਕੁੱਤੇ ਦੇ। ਸਾਲਾ ਪਤਾ ਨੀ ਕਿੱਧਰ ਗਿਆ ਭੈਣ ਚੋ, ਗਾਲਾਂ ਕੱਢੀਆਂ ਉਹਨੇ ਜੀ।
ਦਾਰੂ ਪੀ
ਉਹਨੇ ਚਮਕੌਰ ਨੇ?
ਹਾਂਜੀ,
ਹਾਂ
ਸਰ, ਦਾਰੂ ਪੀਤੀ ਸੀ ਉਹਦੀ।
ਦਾਰੂ ਦਾਰੂ ਪੀਤੀ ਵੀ ਸੀਗੀ ਜੀ ਉਹਦੀ ਜੀ।
ਓਕੇ।
ਧਮਕੀਆਂ ਦੇ ਕੇ ਗਿਆ ਜੀ।
ਮੈਨੂੰ ਮ- ਮੈਂ ਕਿ ਸਰ ਜੀ, ਮੇਰੇ ਪਾਪਾ ਘਰੇ ਹੈ ਨਹੀਂ ਸੀ, ਮੈਂ ਸਰ ਜੀ ਸਰ ਜੀ ਕਿਹਾ ਵੀ ਕਿ ਤੁਹਾਨੂੰ ਦੋਨਾਂ ਨੂੰ ਚਾ ਕੇ ਗੱਡੀ 'ਚ ਪਾ ਕੇ ਲੈ ਕੇ ਜਾਣ ਵਾਲਾ।
ਸਾਨੂੰ ਕਹਿੰਦੇ ਚੱਕ ਕੇ ਲੈ ਗਏ ਤੁਹਾਨੂੰ ਜੀ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਕਰਦੇ ਆ ਇਹਦਾ ਇਲਾਜ ਇਹਦਾ।
ਹਾਂ
ਇਹ ਥੋੜਾ ਜ਼ਿਆਦਾ ਇਹਨੂੰ ਝਾੜੂ ਚੜਿਆ ਹੋਇਆ ਨਾ।
ਹਾਂ। ਨਹੀਂ ਭਾਈ, ਉਹ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡਾ।
ਬਾਈ, ਸਰਪੰਚ ਮਾਰ ਮਦਦ ਕਰਦਾ ਉਹਨੇ, ਸਰਪੰਚ ਜ਼ੋਰ ਲਾਉਂਦਾ ਸਾਰਾ, ਸਾਨੂੰ ਪਤਾ ਸਾਰਾ ਹੀ ਉਹ ਵੀ।
ਹਾਂ, ਸਰਪੰਚ ਜ਼ੋਰ ਲਾਈ ਜਾਂਦਾ ਉਹ। ਹਾਂ
ਕੋਈ ਗੱਲ ਨਹੀਂ, ਫਿਰ ਕੀ ਆ ਟਾਈਮ ਦਾ।
ਅਸੀਂ ਦੋਨੇ ਭੈਣ ਭਰਾ ਘਰੇ ਸੀਗੇ, ਸਾਨੂੰ ਪ- ਪਤਾ ਲੱਗ ਗਿਆ।
ਨਹੀਂ, ਕੁੜੀਆਂ ਤੇ ਹੱਥ ਚੱਕਣ ਦਾ ਤਾਂ ਮਤਲਬ ਹੀ ਨਹੀਂਗਾ।
ਹਾਂ ਹਾਂ।
ਮਾਰ ਰਿਹਾ
ਆ ਵੇ
ਹਾਂ, ਨਹੀਂ, ਇੱਥੇ
ਮਾਰਦਾ ਪਿਆ।
ਜਵਾਕਾਂ ਦਾ ਕੀ ਮਤਲਬ?
ਜਿਨ੍ਹਾਂ ਜਿਨ੍ਹਾਂ ਨੇ ਵੇਖਿਆ ਕੋਈ ਇੱਥੇ, ਕੋਈ ਉਹ ਬੋਲ ਸਕਦਾ ਹੁਣ ਵੀ ਕਿਹਨੇ ਕਿਹਨੇ
ਆ ਵੇ ਆ ਵੇ।
ਹਾਂ ਵੀ ਤਰਦੀ ਸਾਡੇ, ਹਾਂ ਬੋਲੀ
ਵੇਖਿਆ ਹੈ?
ਆ ਵੇ। ਹਾਂ
ਬੈਠੇ ਸੀਗੇ, ਅਸੀਂ ਸਾਰੇ ਸੀਗੇ ਜੀ।
ਹਾਂ ਮਾਤਾ, ਕੀ ਹੋਇਆ?
ਹੂੰ
ਹਾਂ, ਕੀ ਹੋਇਆ ਕੀ ਸੀ ਮਾਤਾ?
ਚਪੇੜੇ ਮਾਰਦਾ।
ਇਹਨਾਂ ਨੇ ਪ- ਉਹ ਉੱਥੇ ਆਏ ਸੀਗੇ, ਇਹਨੇ ਚਪੇੜਾ ਮਾਰਿਆ ਪਹਿਲਾਂ ਤਾਂ, ਫਿਰ ਉਹਨੇ ਜਿਹੜਾ ਵੱਡਾ ਹੁੰਦਾ ਸੀ
ਹਾਂਜੀ। ਕਿਹਨੇ ਮਾਰਿਆ, ਕਿਹਨੇ?
ਹਾਂਜੀ, ਚਮਕੌਰ
ਥਾਣੇਦਾਰ ਨੇ ਚਪੇੜ ਮਾਰੀ,
ਅੱਛਾ।
ਥਾਣੇਦਾਰ।
ਚਮਕੌਰ ਸਿੰਘ।
ਅੱਛਾ।
ਹਾਂ, ਤੇ ਫਿਰ ਇਹ ਰੋਣ ਲੱਗ ਗਏ।
ਹਾਂਜੀ।
ਇਹ ਆਖਣ ਲੱਗੇ ਵੀ ਨਾ ਨਾ ਕਿੱਥੇ ਗਏ ਹੈਗੇ ਆ, ਤੇ ਇਹ ਆਖਣ ਲੱਗੇ ਵੀ ਉਹ ਕਿਸੇ- ਕਿਵੇਂ
ਹੂੰ।
ਆ ਸ਼ੇਰਾ ਸਿੰਘ ਵੀ ਆ ਗਿਆ, ਆਪ ਹੀ ਆ ਗਿਆ।
ਮਰਜ਼ੀ ਕਰੋ।
ਹਾਂਜੀ।
ਤੇ ਦੋ ਤਿੰਨ ਮਾਰ ਗਏ ਚਪੇੜ, ਦੋ ਮਾਰੀ ਇਹਨੇ ਤੇ ਦੂਜਾ ਮਾਰ ਤਾਂ ਇਹ ਕਰ ਲਿਆ ਇਹਨੇ।
ਹੂੰ।
ਤੇ ਦਾਰੂ ਉਹਨਾਂ ਦੀ ਪੀਤੀ ਸੀਗੀ।
ਅੱਛਾ। ਦਾਰੂ ਵੀ ਪੀਤੀ ਸੀ?
ਹਾਂ, ਪੀਤੀ ਸੀਗੀ ਦਾਰੂ।
ਕਿੰਨੇ ਜਾਣੇ ਸੀ ਪੁਲਿਸ ਵਾਲੇ?
ਚਾਰ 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 ਜਣੇ ਸੀਗੇ, ਚਾਰ ਜਣੇ।
ਓਕੇ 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 ਓਕੇ। ਹੋਰ ਕਿੰਨੇ ਕਿੰਨੇ ਵੇਖਿਆ ਇੱਥੇ ਆਸੇ ਪਾਸੇ?
ਅਸੀਂ ਸਾਰਿਆਂ ਨੇ ਵੇਖਿਆ, ਸਾਰੇ ਗਵਾਂਢੀਆਂ ਜਿਹੜੇ ਉਹ ਬੈਠੇ ਸਾਰੇ ਘਰ ਹੈ।
ਤੁਸੀਂ ਛਡਾਏ ਨਹੀਂ?
ਹੂੰ, ਨਾ ਅਸੀਂ ਨਹੀਂ ਛੜਾਈ ਸੀ।
ਅੱਛਾ, ਚਲੋ ਉਹੀ ਹੈ ਨਾ, ਪੁਲਿਸ ਵੇਖ ਕੇ ਡਰ ਗਏ ਤੁਸੀਂ ਤਾਂ।
ਨਾ ਛੜਾਈ। ਹਾਂ, ਅਸੀਂ ਤਾਂ ਬਾਹਰ ਹੀ ਖੜੇ ਸੀ।
ਹਾਂ।
ਦਾਰੂ ਪੀਤੀ ਵੀ ਸੀਗੀ ਜੀ।
ਦਾਰੂ ਪੀਤੀ ਸੀ ਨਾ ਉਹਨਾਂ ਦੀ ਤਾਂ।
ਅੱਛਾ, ਕੀ ਇਹ ਚਮਕੌਰ ਸਿੰਘ ਜਿਹੜਾ ਥਾਣੇਦਾਰ ਹੈ?
ਹਾਂ, ਚਮਕੌਰ ਸਿੰਘ ਨੇ।
ਓਕੇ ਓਕੇ, ਚਲੋ ਕੋਈ ਗੱਲ ਨਹੀਂ, ਕਰਾਵਾਂਗੇ ਤਸੱਲੀ ਇਹਨਾਂ ਦੀ।
ਹੂੰ।